ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਮੂਸੇ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹੀਰੇ ਦੇ ਕੋਲੇ ਆਏ ਆ ਦੋਸਤੋ। ਹੀਰੇ ਬਾਈ ਦੇ ਘਰੋਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਕਾਫੀ ਦਿਖਾਏ ਆ ਇਸ ਘਰੋਂ। ਤੇ ਪੰਜ ਵਾਰ ਦੀ ਦੂਰੀ ਵੀ ਥੋੜੀ ਹੈਗੀ ਆ ਦੋਸਤੋ, ਨਾਲ ਲੱਗਦੇ ਪਿੰਡ ਆ, ਸ਼ਿਸ਼ਰੇਵਾਲ ਪਿੰਡ ਥੋੜੀ ਦੂਰੀ ਤੇ ਆ ਤੇ ਗੱਗੋ ਬੂਹਾ ਵੀ ਥੋੜੀ ਦੂਰੀ ਤੇ ਆ, ਮਾਲੂਵਾਲ ਇੱਕ ਪਾਸੇ ਆ ਜਾਂਦਾ, ਬਿਲਕੁਲ ਨਜ਼ਦੀਕ ਪਿੰਡ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮੂਸੇ ਕਰਨੀ ਆ। ਝਬਾਲ ਤਕਰੀਬਨ ਕੋਈ ਅੱਗੇ ਅੱਠ ਨੌ ਕਿਲੋਮੀਟਰ ਦੀ ਦੂਰੀ ਆ। ਤੇ ਭਿੱਖੀਵਿੰਡ ਤੋਂ ਜਿਹੜਾ ਦੋਸਤੋ ਰੋਡ ਅੰਮ੍ਰਿਤਸਰ ਜਾਂਦਾ ਹੈ ਵਾਇਆ ਝਬਾਲ, ਇਸੇ ਰੋਡ ਦੇ ਉੱਪਰ ਪਿੰਡ ਮੂਸੇ ਆਉਂਦਾ ਤੇ ਸੁਰ ਸਿੰਘ ਪਿੰਡ ਪਿੱਛੇ ਰਹਿ ਜਾਂਦਾ ਕੋਈ ਚਾਰ ਪੰਜ ਕਿਲੋਮੀਟਰ, ਵੱਡਾ ਪਿੰਡ ਆ। ਤੇ ਗੱਲਬਾਤ ਆਪਾਂ ਵੀਰ ਹੀਰੇ ਦੇ ਨਾਲ ਕਰਨੀ ਆ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਦੋਸਤੋ ਚੰਗੀ ਮੱਝ ਤੁਹਾਨੂੰ ਦਿਖਾ ਦਾਂਗੇ, ਝੋਟੀ ਚੰਗੀ ਆ, ਚੰਗਾ ਮਿਲਕ ਰਿਕਾਰਡ ਵੀਰ ਦੱਸ ਰਿਹਾ ਵੀ ਪਿਛਲੇ ਸੂਏ ਬਹੁਤ ਵਧੀਆ ਚੰਗੇ ਮਿਲਕ ਤੇ ਚੱਲੀ ਆ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਵੈੜ ਦਿਖਾ ਦਾਂਗੇ, ਜੇਰ ਜੂਰ ਹਜੇ ਪੈਣੀ ਬਾਕੀ ਆ, ਜਸਟ ਕੁਝ ਕੁ ਸਮਾਂ ਪਹਿਲਾਂ ਸੂਈ ਆ। ਤੇ ਦੋਵੇਂ ਪਸ਼ੂ ਨੇ ਦੋਸਤੋ, ਇੱਕ ਜਿਹੜੀ ਇਹ ਝੋਟੀ ਸੂਣੀ ਆ, ਗੱਭਣ ਆ, ਤਿਆਰੀ ਤੇ ਆ, ਇੱਕ ਜਿਹੜੀ ਵੈੜ ਤੁਹਾਨੂੰ ਦਿਖਾਉਣੀ ਆ ਉਹ ਸੂਈ ਸਵਾਈ ਆ। ਅੱਜ ਦੋਸਤੋ ਪੰਦਰਾਂ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ, ਸਮਾਂ ਕੋਈ ਸ਼ਾਮ ਦਾ ਚਾਰ ਕੁ ਵਜੇ ਦਾ ਸਮਾਂ ਹੈ। ਸੋ ਬਾਕੀ ਜਿਹੜੇ ਦੋ ਨਗ ਦਿਖਾਉਣੇ ਆ ਦੋਸਤੋ, ਨਰਕ ਪਰਖ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਗੱਭਣ ਪਸ਼ੂ ਜੇਕਰ ਕੋਈ ਵੀਰ ਖਰੀਦਣ ਆ ਰਿਹਾ ਤੇ ਬਿਲਕੁਲ ਚੌਂ ਥਣਾਂ ਦੀ ਤਿੱਪ ਕੇ ਤਸੱਲੀ ਕਰ ਲਿਓ। ਤੇ ਜਿਹੜਾ ਵੀਰ ਕੋਈ ਸੋਇਆ ਸੋਇਆ ਪਸ਼ੂ ਖਰੀਦਦਾ, ਦੋ ਡੰਗ ਚੋ ਕੇ, ਤਿੰਨ ਟਾਈਮ ਚੋ ਕੇ, ਆਪਣਾ ਹੱਕ ਸਮਝ ਕੇ ਤਸੱਲੀ ਤੁਸੀਂ ਕਰਨੀ ਆ। ਆਓ ਲੈਂਦੇ ਆ ਡਿਟੇਲ ਵੀਰ ਹੀਰੇ ਤੋਂ। ਸਭ ਤੋਂ ਪਹਿਲਾਂ ਵੀਰ ਹੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹੋਰ ਹੀਰੇ ਬਾਈ ਠੀਕ ਠਾਕ ਸਿਹਤਾਂ?
ਵਧੀਆ ਵਧੀਆ ਜੀ।
ਅੱਛਾ ਹੀਰੇ, ਅ, ਪਸ਼ੂ ਆਉਂਦੇ ਰਹਿੰਦੇ ਆ ਫਿਰ ਵਪਾਰ ਦੀ ਲਾਈਨ 'ਚ?
ਹਾਂਜੀ ਹਾਂਜੀ, ਆਉਂਦੇ ਰਹਿੰਦੇ ਸੀ ਬਹੁਤ, ਤੇ ਵਿੱਚੋਂ ਕੰਮ ਆਪਾਂ ਬੰਦ ਕਰਤਾ ਸੀ, ਪਿਛਲੇ ਦੋ ਕੁ ਮਹੀਨੇ ਹੋ ਗਏ ਵਿੱਚੋਂ ਕੰਮ ਬੰਦ ਕਰਤਾ ਸੀ।
ਠੀਕ ਹੈ। ਅੱਛਾ ਜੀ।
ਹੁਣ ਫੇਰ ਸਟਾਰਟ ਕੀਤਾ ਆਪਾਂ। ਉਦੋਂ ਅਪਲੋਡ ਵੀਡੀਓ ਕੀਤੀਆਂ, ਤਿੰਨ ਚਾਰ ਤੁਹਾਡੇ ਤੋਂ ਵੀਡੀਓ ਬਣਾਈਆਂ ਸੀ ਉਦੋਂ, ਬਹੁਤ ਪਸ਼ੂ ਵੇਚਦੇ ਆਪਣੇ।
ਆਹ ਠੀਕ ਆ ਜੀ।
ਹਾਂ
ਵੀਡੀਓ ਵਾਲੇ ਪਸ਼ੂ ਤਾਂ ਚਲੋ ਵਿਕੇ ਆ, ਬਾਅਦ ਵਿੱਚ ਹੋਰ ਵੀ ਭੈਣ ਭਰਾ ਕਾਫੀ ਜੁੜ ਗਏ ਨਾਲ।
ਹਾਂ, ਬਹੁਤ, ਹਾਂਜੀ, ਨਾਲ ਜੁੜ ਗਏ ਹੋਰ ਵੀਰ ਭਰਾ।
ਠੀਕ ਆ ਜੀ। ਲਓ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਜਿਹੜੇ ਵਪਾਰੀ ਦਾ ਵਪਾਰ ਦਾ ਕੰਮ ਹੁੰਦਾ ਹੈ ਤੇ ਜਿਹੜੇ ਭੈਣ ਭਰਾ ਨਾਲ ਜੁੜ ਜਾਂਦੇ ਆ, ਉਹ ਸਮੇਂ-ਸਮੇਂ ਦੇ ਨਾਲ ਸੰਪਰਕ ਜਿਹੜਾ ਕੰਟੈਕਟ ਆਪਣਾ ਬਣਾ ਕੇ ਰੱਖ ਲੈਂਦੇ ਆ।
ਹਾਂਜੀ ਹਾਂਜੀ।
ਨਵੇਂ ਪਸ਼ੂ ਬਾਰੇ ਪੁੱਛ ਸਕਦੇ ਜੇ ਤੁਸੀਂ, ਆਉਣ ਵਾਲੇ ਦਿਨਾਂ ਦੇ ਵਿੱਚ ਨਵੇਂ ਪਸ਼ੂ ਵੀ ਆਉਂਦੇ ਰਹਿੰਦੇ ਆ। ਫਿਲਹਾਲ ਅੱਜ ਦੋ ਪਸ਼ੂ ਤੁਹਾਨੂੰ ਦਿਖਾ ਦਿੰਨੇ ਆ। ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਕਰ ਲਾਂਗੇ, ਜਿਹੜੀ ਤੁਸੀਂ ਇਹ ਸਾਹਮਣੇ ਸਕਰੀਨ ਦੇ ਉੱਪਰ ਝੋਟੀ ਦੇਖ ਰਹੇ ਜੀ। ਅੱਛਾ ਹੀਰੇ ਵੀਰ, ਅ, ਝੋਟੀ ਦਾ ਪੂਰਾ ਰਿਕਾਰਡ ਦੱਸ ਦਈਏ ਵੀ ਸੂਆ ਇਹ ਹੁਣ ਕਿੰਨਵਾਂ ਸੂਣ ਜਾ ਰਹੀ ਆ?
ਇਹ ਦੂਜਾ ਸੂਆ ਸੂਣਾ ਭਾਜੀ ਝੋਟੀ ਨੇ।
ਦੂਜਾ ਸੂਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਸੋ ਆਰਡਰ ਆਰਡਰ ਦੀ ਕੁਆਲਿਟੀ ਵੱਲ ਵੇਖੀਏ ਤਾਂ ਮੈਨੂੰ ਲੱਗਦਾ ਵੀ ਚੰਗਾ ਖਾਸਾ ਬਖਾਲਾ ਹਾਂ।
ਹਲੇ ਚਾਰ ਪੰਜ ਦਿਨ ਖੜਦੀ ਸੂਣ ਚ। ਹਾਂਜੀ ਹਾਂਜੀ।
ਪਿਛਲੇ ਸੂਬੇ ਦਾ ਹੁਣ ਦੂਜਾ ਸੂਆ ਸੂੰਦੀ ਆ, ਤੇ ਪਹਿਲੇ ਸੂਬੇ ਕੋਈ ਦੁੱਧ ਰਿਕਾਰਡ ਇਹਦਾ?
ਹਾਂਜੀ, ਦੂਜਾ ਸੂਆ ਸੂੰਦੀ। ਪੰਦਰਾਂ ਕਿਲੋ ਦਿੱਤਾ, ਹੱਥੀਂ ਆਪਦੇ ਚੋਇਆ, ਪਿੰਡੋਂ ਲਈ ਝੋਟੀ।
ਅੱਛਾ ਜੀ, ਮਤਲਬ ਕਿ ਆਪਣੀ ਦੇਖ ਰੇਖ ਵਿੱਚ ਹੀ ਰਹੀ ਆ, ਪਿੰਡੋਂ ਹੀ ਖਰੀਦੀ।
ਹਾਂਜੀ ਹਾਂ, ਪਿੰਡੋਂ ਲਈ ਹੈ ਝੋਟੀ, ਆਪਦੇ ਬੰਦਿਆਂ ਤੋਂ ਲਈ ਹੈ, ਚਾਚੇ ਤਾਇਆਂ ਤੋਂ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਝੋਟੀ ਚੰਗੀ ਆ, ਨਿੱਗਰ ਨੁੱਗਰ ਬੜੀ ਮਜ਼ਬੂਤ ਆ।
ਹਾਂਜੀ ਹਾਂਜੀ।
ਤੇ ਹੁਣ ਦੂਜਾ ਸੂਆ, ਦਿਨ ਕਿੰਨੇ ਕੁ ਲੈ ਜੂਗੀ? ਹੈ ਤਿਆਰੀ ਤੇ ਅੱਜ ਭਲਕ ਵਾਲਾ ਕੰਮ ਹੀ ਆ।
ਦਿਨ ਪੂਰੇ ਆ ਤੇ ਲੈ ਜੇ ਜਾਏਗੀ, ਚਾਰ ਪੰਜ ਦਿਨ ਲੈ ਜੂਗੀ।
ਚਾਰ ਪੰਜ ਦਿਨ।
ਹਾਂਜੀ ਹਾਂਜੀ।
ਲਓ ਦੋਸਤੋ, ਚਾਰ ਪੰਜ ਦਿਨ ਹਜੇ ਕੱਢ ਵੀ ਸਕਦੀ ਆ, ਬਾਕੀ ਹੋ ਸਕਦਾ ਵੀ ਜਿਹੜਾ ਕੋਈ ਵੀਰ ਕੰਟੈਕਟ ਕਰ ਲੇ ਤੇ ਸਫ਼ਰ 'ਚ ਜਾਂਦਿਆਂ ਸੂ ਵੀ ਸਕਦੀ ਆ।
ਕਿਉਂਕਿ ਆਲਮੋਸਟ ਤਿਆਰੀ ਆ, ਠੀਕ ਆ ਜੀ, ਤਿਆਰੀ ਮੁਕੰਮਲ ਆ। ਕੋਈ ਦੋ ਦਿਨ ਚਾਰ ਦਿਨ ਕੱਢ ਗਈ ਤੇ ਦੋਸਤੋ ਹੋਰ ਵਾਧੇ ਬੰਦੀ ਵਾਲੀ ਗੱਲ ਆ ਵੀ ਚਲੋ ਪਸ਼ੂ ਹੋਰ ਬਣ ਜਾਊਗਾ, ਥੱਲਿਓਂ ਹੋਰ ਖੁੱਲ੍ਹ ਜਾਊਗਾ। ਬਾਕੀ ਨਿੱਗਰ ਨੁੱਗਰ ਪੂਰੀ ਆ, ਜਦੋਂ ਬਾਹਰ ਖੋਲ੍ਹ ਕੇ ਤੋੜ ਕੇ ਤੁਹਾਨੂੰ ਦਿਖਾਈ ਵਧੇਰੇ ਸਮਝ ਆਊਗੀ। ਤੇ ਹੀਰੇ ਵੀ ਨਾਲ ਹੀ ਬਾਹਰ ਕੱਢ ਕੇ ਤਸੱਲੀ ਨਾਲ ਦਿਖਾਈਏ ਆਪਾਂ।
ਕੱਢ ਦੋ ਗੋਪੀ, ਕੱਢ ਦੇ।
ਆ ਜਾਓ ਜੀ। ਮੱਝ ਦੋਸਤੋ ਝੋਟੀਆਂ ਦੇ ਵਿੱਚ ਹੀ ਪੈਂਦੀ ਆ, ਕਿਉਂਕਿ ਦੂਜਾ ਸੂਆ ਝੋਟੀਆਂ ਦੇ ਵਿੱਚ ਹੀ। ਮੂੰਹ ਮੱਥਾ ਫੇਸ ਕੁਆਲਿਟੀ ਤੋਂ ਜਦੋਂ ਤੁਹਾਨੂੰ ਬਿਲਕੁਲ ਨਜ਼ਦੀਕੀ ਤੋਂ ਆਪਾਂ ਦਿਖਾਇਆ ਤੇ ਛੋਟੇ ਜਿਹੇ ਸਿੰਗ ਆ, ਮੂੰਹ ਮੱਥਾ ਵੀ ਬਿਲਕੁਲ ਛੋਟਾ ਜਿਹਾ ਪਤਲਾ ਜਿਹਾ ਫੇਸ ਆ। ਤੇ ਬਾਕੀ ਪਿੱਛੋਂ ਦਿਖਾਵਾਂਗੇ ਦੋਸਤੋ, ਤਕਰੀਬਨ ਕਰਮਾਂ ਵਾਲੀ ਬਹੁਤ ਸੋਹਣੀ ਆ, ਰਾਜੀ ਆ, ਵਜਨ ਲੋਡ ਪੂਰਾ।
ਤਿਲਕਦੀ ਮਾਰਦੀ। ਲੈ ਜਾ ਇਹਨੂੰ ਬਾਹਰ, ਲੈ ਜਾ ਭਾਵੇਂ ਕਿੱਧਰ ਨੂੰ ਮਰਜ਼ੀ ਲੈ ਜਾ।
ਹਾਂ, ਕੋਈ ਗੱਲ ਨਹੀਂ, ਲੰਮਾ ਤੋਰਾਂਗੇ, ਕੋਈ ਗੱਲ ਨਹੀਂ। ਆਹ ਲਓ ਜੀ, ਠੀਕ ਹੈ ਜੀ। ਸੋ ਵਖਾਲਾ ਵਖੂਲਾ ਕਾਫੀ ਸੋਹਣਾ ਦੋਸਤੋ, ਪਿੱਠ ਪੁੱਠੇ ਤੋਂ ਵੀ ਕਾਫੀ ਸੋਹਣਾ, ਚੌੜੇ ਪਿੱਠ ਪੁੜੇ ਦੇ ਵਿੱਚ ਆ।
ਵਗਾਵਾ ਵੀਹਾਂ ਕਿਲੋ ਵਾਲਾ ਲੱਗਦਾ।
ਵਖਾਲਾ ਵਖੂਲਾ ਕਾਫੀ ਸੋਹਣਾ। ਜੇਕਰ ਪੰਦਰਾਂ ਚੌਦਾਂ ਕਿਲੋ ਦਾ ਭਾਂਡਾ ਦੋਸਤੋ ਪਸ਼ੂ ਨੇ ਦੁੱਧ ਚਵਾਉਣਾ ਤਾਂ ਸੋਲਾਂ ਸਤਾਰਾਂ ਕਿਲੋ ਦਾ ਭਾਂਡਾ ਚਾਹੀਦਾ। ਬਾਕੀ ਵਖਾਲਾ ਵੱਲੋਂ ਬਿਲਕੁਲ ਰਿਕਾਰਡ ਤੋੜਾ, ਠੀਕ ਹੈ ਜੀ, ਵਖਾਲਾ ਕਾਫੀ ਸੋਹਣਾ।
ਉੱਥੇ ਰਹਿਣਾ ਪੈਣਾ, ਉਹਦੇ ਨਾਲ ਨਹੀਂ ਜਾਣਾ।
ਆਹ ਲਓ ਜੀ, ਵਿਰਲ ਬੁਰਲ ਵੀ ਚੰਗੀ ਆ ਥਣਾਂ ਦੀ ਆਪਸੀ, ਚਾਰੇ ਥਣ ਨੇ, ਚਾਰੇ ਥਣਾਂ ਦੇ ਵਿਰਲ ਵੀ ਕੋਈ ਪੰਜ ਪੰਜ ਚਾਰ ਚਾਰ ਇੰਚਾਂ ਤੇ ਥਣ। ਤੋਰ ਦਈਏ ਵੀਰ, ਇੱਕ ਦੋ ਗੇੜੇ ਕਢਾ ਦਈਏ ਹੋਰ,
ਤੋੜ ਦੇ, ਤੋੜ ਦੇ ਗੋਪੀ।
ਫੇਰ ਹੀ ਮੋੜ ਦਿਆ ਜੇ, ਲੰਮਾ ਹੀ ਤੋਰ ਦਿਓ ਇੱਧਰ, ਵਧੀਆ ਇਹਨੂੰ ਤੋਰ ਦਿਓ, ਕੋਈ ਗੱਲ ਨਹੀਂ।
ਚੱਲ
ਬਾਕੀ ਫੇਸ ਕੁਆਲਿਟੀ ਸੋਹਣੀ ਆ, ਸਿੰਗੀ ਸੁੰਗੀ ਵੀ ਪ੍ਰੋਪਰ ਪੂਰੀ ਆ, ਬਣੀ ਥਣੀ ਕਰਮਾਂ ਵਾਲੀ ਪੂਰੀ ਆ ਦੋਸਤੋ।
ਚੱਲ।
ਬਾਕੀ ਭਰਿਆ ਭਾਂਡਾ, ਅੱਗੇ ਜਦੋਂ ਮੌਕਾ ਆਇਆ ਤੇ ਕਰਮਾਂ ਵਾਲੀ ਆਪਦਾ ਜੌਹਰ ਵਿਖਾਊਗੀ।
ਮੰਗਦੇ ਆ ਇੱਕ ਵੀਹ ਦੀ ਦਵਾਂਗੇ।
ਇਸ ਵਾਰ ਵੀ ਕੋਈ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ ਆਪਾਂ ਇਹੋ ਜਿਹੇ ਥਣ ਭਾਂਡੇ ਤੋਂ।
ਮੰਗਦੇ ਆ ਬਾਈ ਦੀ ਦੇ ਦਈਏ ਫਿਰ ਦੋ ਹਜ਼ਾਰ। ਕਿੱਥੋਂ ਲਈਏ ਵੀਹ ਕਿਲੋ?
ਠੀਕ ਹੈ ਜੀ। ਹਾਈਟ ਕੋਈ ਵੀ ਮੀਡੀਅਮ ਮੰਨ ਕੇ ਵੀ ਸੌਦਾ ਕਰ ਲੇ, ਮੀਡੀਅਮ ਹਾਈਟ ਆ ਦੋਸਤੋ, ਪਰ ਜੰਮੀ ਪਲੀ ਪੂਰੀ ਆ ਕਰਮਾਂ ਵਾਲੀ। ਚੰਗੀ ਸੋਹਣੀ ਸੇਵਾ ਸੰਭਾਲ ਕੀਤੀ ਹੈ ਜਿਸ ਘਰੋਂ ਵੀ ਵੀਰ ਹੋਣਾ ਖਰੀਦੀ ਹੈ, ਚੰਗੀ ਸਾਂਭ ਸੰਭਾਲ ਦੇ ਵਿੱਚੋਂ ਆਈ ਹੈ।
ਜ਼ਿਆਦਾ ਨਹੀਂ ਦਿੰਦੇ, ਕਿੰਨਾ ਕੁ
ਠੀਕ ਹੈ ਜੀ, ਠੀਕ ਹੈ। ਹਾਂ,
ਬੰਦ ਬੰਦ।
ਠੀਕ ਆ। ਅੱਛਾ ਹੀਰੇ ਭਾਈ, ਇਸ ਵਾਰ ਵੀ ਉਮੀਦ ਕਰਦੇ ਆ ਵੀ ਇੰਨਾ ਪੰਦਰਾਂ ਚੌਦਾਂ ਲੀਟਰ ਦੇ ਦੂਗੀ ਜਾਂ ਵਧੇਰੇ?
ਵਧੇਰੇ ਦੀ ਕੋਈ ਗਾਰੰਟੀ ਨਹੀਂ ਦਿੰਦੇ, ਪੰਦਰਾਂ ਸੋਲਾਂ ਕਿਲੋ ਦੀ ਗਾਰੰਟੀ ਅਸੀਂ ਦਿੰਦੇ ਆ।
ਮਤਲਬ ਕਿ ਜੋ ਪਿਛਲੇ ਸੂਬੇ 'ਚ ਵੇਖਿਆ,
ਕਿੰਨਾ ਅਸੀਂ ਚੋਇਆ ਉਨੀ ਕੁ ਦੀ ਗਾਰੰਟੀ ਦੇ ਦਾਂਗੇ।
ਜੋ ਪਿਛਲੇ ਸੂਬੇ ਆਪਾਂ ਹੱਥੀਂ ਚਵਾਈ ਕੀਤੀ ਹੈ ਜਾਂ ਜੋ ਵੇਖਿਆ ਦੇਖਿਆ ਉਸ ਹਿਸਾਬ ਨਾਲ ਚੱਲ ਪਈ ਹੈ ਤੇ ਪੰਦਰਾਂ ਚੌਦਾਂ ਲੀਟਰ ਕੱਢ ਦੂਗੀ।
ਹਾਂ, ਕਿੰਨਾ ਕੁ ਚੋਇਆ ਉਨੀ ਗਾਰੰਟੀ ਦੇ ਦਾਂਗੇ। ਹਾਂਜੀ ਹਾਂਜੀ, ਜ਼ਿਆਦੇ ਦੀ ਐਵੇਂ ਗਾਰੰਟੀ ਦੇਈਏ ਅਠਾਰਾਂ ਕਿਲੋ ਦੇ ਤੇ ਵੀਹ, ਉਹ ਨਹੀਂ ਆਪਾਂ ਗੱਲ ਕਰ ਸਕਦੇ।
ਹਾਂ, ਦੱਸਾਂ ਕੀ ਚੱਕਰ, ਫਿਰ ਕਿਸੇ ਭੈਣ ਭਰਾ ਸੱਜਣ ਨੇ ਰੁਪਈਏ ਵੀ ਉਹਨੇ ਭਰਨੇ ਆ ਤੇ ਫਿਰ ਉਦੋਂ ਉਹਨਾਂ ਬਰਾਬਰ ਦਾ ਦੁੱਧ ਨਾ ਮਿਲਿਆ ਤੇ ਫਿਰ ਵੀ ਆਪਾਂ ਝੂਠੇ ਆ।
ਉਹਨੇ ਪੈਸੇ ਹੀ ਭਰਨੇ ਹੁੰਦੇ ਅਗਲੇ ਨੇ। ਹਾਂਜੀ, ਕਿੰਨਾ ਹੱਥੀਂ ਚੋਇਆ ਉਹਨਾਂ ਦੁੱਧ ਹੈਗਾ।
ਸਹੀ ਆ। ਤੇ ਕੀ ਮੁੱਲ ਕਰਾਂਗੇ, ਲੈਣ ਦੇਣ ਕੀ ਰਹੂਗਾ ਇਹਦਾ?
ਹਾਂ, ਇੱਕ ਪੱਚੀ ਮੁੱਲ ਕਰਦੇ ਆ ਭਾਜੀ।
ਸਵਾ ਲੱਖ ਹੀ।
ਹਾਂਜੀ ਹਾਂਜੀ,
ਕੋਈ ਦੇ ਲੈ ਕਿੱਥੋਂ ਕੁ ਤੱਕ ਹੋ ਸਕਦਾ?
ਤਿੰਨ ਹਜ਼ਾਰ ਛੱਡ ਦਾਂਗੇ।
ਬਾਈ ਦੀ।
ਹਾਂਜੀ ਹਾਂਜੀ, ਬਾਈ ਦੀ ਛੱਡ।
ਅੱਛਾ ਜੀ।
ਹਾਂਜੀ, ਵੀਰ ਭਰਾ ਦੂਰੋਂ ਆਵੇ ਤਾਂ ਹੋਰ ਮਾਣ ਕਰ ਦਾਂਗੇ ਆਪਾਂ।
ਲਓ ਵੀ ਦੋਸਤੋ, ਕਰ ਦਿਓ ਜਿੰਨਾ ਵੀ ਖੁੱਲ੍ਹ ਕੇ ਹੋ ਸਕਦਾ ਹੋਇਆ, ਕੋਈ ਸੌ ਦੋ ਸੌ ਦਾ ਨਹੀਂ, ਹਜ਼ਾਰਾਂ ਦੇ ਵਿੱਚ ਜੋ ਵੀ ਹੋ ਸਕਦਾ।
ਹਾਂ, ਕਰਾਂਗੇ ਕਰਾਂਗੇ। ਲੋਕੀ ਇਹੋ ਜਿਹੀਆਂ ਝੋਟੀਆਂ ਦਾ ਦੋ ਦੋ ਲੱਖ ਮੰਗੀ ਜਾਂਦੇ, ਢਾਈ ਢਾਈ ਮੰਗੀ ਜਾਂਦੇ ਆ, ਪਰ ਨਹੀਂ, ਕਿੰਨਾ ਕੁ ਜਾਇਜ਼ ਮੁੱਲ ਡੰਗਰ ਦਾ ਹੀ ਪੈਣਾ।
ਹਾਂ ਹਾਂ ਚਲੋ ਜੀ, ਜਿਹੋ ਜਿਹੀ ਕੁਆਲਿਟੀ ਮਿਲ ਮਿਲ ਜੇ ਅਗਲੇ ਨੂੰ ਤਾਂ ਪੈਸੇ ਵੀ ਵੀਰ ਭਰਾ ਭਰਦੇ ਆ, ਕਿਉਂਕਿ ਦੁੱਧ ਵਾਲਾ ਪਸ਼ੂ ਮਿਲ ਜੇ ਤੇ ਉਹਨਾਂ ਪੈਸਾ ਵੀ ਭਰਦਾ ਹਰ ਕੋਈ।
ਹਾਂ, ਕਿਹੋ ਜਿਹੀ ਕੁਆਲਿਟੀ। ਹਾਂਜੀ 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 ਹਾਂਜੀ
ਤੇ ਦੋਸਤੋ ਇੱਕ ਲੱਖ ਬਾਈ ਹਜ਼ਾਰ ਦੀ ਜਿਹੜੀ ਇਹ ਹਾਂ ਨਾ ਹੋਊਗੀ, ਬਾਕੀ ਉਹਦੇ 'ਚ ਵੀ ਮਾਨਤਾਨ ਹੋ ਜਾਊਗਾ ਕੋਈ। ਬਾਕੀ ਆਪਦੀ ਮਰਜ਼ੀ ਨਾਲ ਵੀ ਤੁਸੀਂ ਰੇਟ ਲਗਾ ਸਕਦੇ ਜੇ, ਕੋਈ ਗੁੱਸਾ ਗਿਲਾ ਨਹੀਂ ਹੁੰਦਾਗਾ। ਇੱਕ ਵਾਰੀ ਆਣ ਕੇ ਇੱਥੇ ਤਸੱਲੀ ਨਾਲ ਜ਼ਰੂਰ ਦੇਖ ਲਿਓ, ਠੀਕ ਆ ਜੀ।
ਹਾਂਜੀ ਹਾਂਜੀ,
ਆਣ ਕੇ ਤਸੱਲੀ ਨਾਲ ਦੇਖ ਲਿਓ, ਜਿਹੋ ਜੀ ਕਿਸੇ ਵੀਰ ਨੂੰ ਚਾਹੀਦੀ ਹੈ ਚੀਜ਼ ਉਹ ਮਿਲ ਜਾਵੇ ਤਾਂ ਜਿਹੜਾ ਦੋਸਤੋ ਵੀਰ ਰੁਪਈਏ ਵੀ ਜ਼ਰੂਰ ਲਾਉਂਦੇ ਆ, ਭਰਦੇ, ਠੀਕ ਆ ਜੀ।
ਚੱਡਾ ਗਾਵਾਂ ਵਾਂਗੂ ਬਣਾਈ ਫਿਰਦੀ।
ਐਚ ਐਫ ਵਹਿੜਾਂ ਵਾਂਗੂ ਵੀਰਾਂ ਦਾ ਵੀ ਚੱਡਾ ਬਣਾ ਕੇ ਤਿਆਰ ਕਰੀ ਖੜੀ ਆ, ਠੀਕ ਆ। ਤੇ ਹੈ ਤਿਆਰੀ ਤੇ ਕਰਮਾਂ ਵਾਲੀ, ਬਾਕੀ ਰਾਜੀ ਆ, ਨਿੱਗਰ ਨੁੱਗਰ ਪੂਰੀ ਆ। ਹੋ ਸਕਦਾ ਵੀ ਦੋਸਤੋ ਕੋਈ ਦੋ ਦਿਨ ਕੱਢ ਵੀ ਜਾਵੇ, ਹੋ ਸਕਦਾ ਵੀ ਕੋਈ ਚਾਰ ਦਿਨ ਵੀ ਕੱਢ ਜੇ।
ਆਹ ਦੋ ਚਾਰ ਦਿਨ ਕੱਢ ਜਾਵੇ।
ਆ ਬਾਕੀ ਚੰਗੀ ਆ, ਬਣਤਰ ਬੁਣਤਰ ਬਹੁਤ ਸੋਹਣੀ ਆ ਤੇ ਬਿਲਕੁਲ ਚੰਗੇ ਚੌੜੇ ਪਿੱਠ ਪੁੜੇ ਦੇ ਵਿੱਚ। ਸੋ ਥਣ ਭਾਂਡਾ ਕਾਫੀ ਸੋਹਣਾ, ਥੱਬਿਆਂ ਦੇ ਥੱਬੇ ਵਾਲੀ ਬੈਠੀ ਆ ਕਰਮਾਂ ਵਾਲੀ, ਪਸੰਦ ਆਊਗੀ। ਬਾਕੀ ਜਿਹੜੇ ਵੀਰ ਨੂੰ ਦਿਲ ਨੂੰ ਲੱਗੂਗੀ, ਮਨ ਨੂੰ ਲੱਗੂਗੀ, ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ, ਸੌਦਾ ਕਰ ਲਿਓ। ਵੀਰ ਦੇ ਨੰਬਰ ਸਕਰੀਨ ਤੇ ਚੱਲਦੇ ਪਏ ਨੇ। ਅੱਛਾ ਹੀਰੇ, ਆ ਗਈ ਇੱਕ ਆਪਣੇ ਕੋਲ ਵੈੜ।
ਹਾਂਜੀ ਹਾਂਜੀ, ਅੱਜ ਹੀ ਸੂਈ ਹੈ ਭਾਜੀ।
ਠੀਕ ਹੈ ਜੀ।
ਹਾਂਜੀ
ਇਹ ਇਹ ਐਚ ਐਫ ਹੀ ਕ੍ਰੋਸ ਆ ਗਈ।
ਹਾਂਜੀ, ਐਚ ਐਫ ਕ੍ਰਾਸ ਹੈ।
ਠੀਕ ਹੈ ਜੀ। ਬੱਚਾ ਮਗਰ ਕੀ ਬੱਚੀ? ਮਗਰ ਬੱਚੀ ਆ ਗਈ।
ਹਾਂ, ਵੱਛੀ ਦਿੱਤੀ।
ਲਓ ਜੀ, ਬੱਚੀ ਦਿੱਤੀ ਹੈ ਇਸ ਵੈੜ ਨੇ, ਗਿੱਲਾ ਨਾੜੂ ਬੱਚੇ ਦੇ ਨਾਲ ਆ, ਤੁਸੀਂ ਦੇਖੋ ਪਿਓਰ ਨਸਲ ਬਰੀਡ ਦੇ ਵਿੱਚ ਬੱਚੀ ਆ, ਕਾਫੀ ਸੋਹਣਾ ਬੱਚਾ ਮਗਰ ਪਾਇਆ।
ਇੱਕ ਘੰਟਾ ਆਇਆ ਸੂਈ ਨੂੰ ਹਲੇ।
ਆ ਲਓ, ਬਹੁਤ ਸੋਹਣੀ ਬੱਚੀ ਆ। ਤੇ ਸੂਆ ਕਿੰਨਵਾਂ ਹੀਰੇ ਸੂਈ ਹੋ ਗਈ?
ਤੀਜਾ ਹੈਗਾ।
ਤੀਜਾ।
ਹਾਂਜੀ, ਐਵੇਂ ਦੂਜਾ ਕੀ, ਤੀਜਾ ਹੈਗਾ, ਆਪਾਂ ਨੂੰ ਤੇ ਪਤਾ ਲੱਗਣ ਦਿਆ।
ਠੀਕ ਆ ਜੀ।
ਹਾਂਜੀ ਹਾਂਜੀ, ਗੋਪੀ ਖੋਲ ਦੇ।
ਲਓ ਜੀ, ਤੀਜਾ ਸੂਆ ਦੋਸਤੋ ਸੂਈ ਆ ਤੇ ਹਜੇ ਜੇਰ ਜੂਰ ਪਾਣੀ ਬਾਕੀ ਲੱਗਦੀ।
ਹਾਂ, ਇੱਕ ਘੰਟਾ ਆਇਆ ਸੂਈ ਨੂੰ ਹਲੇ।
ਅੱਛਾ ਠੀਕ ਆ।
ਹਾਂਜੀ,
ਲਓ ਜੀ, ਤੀਜਾ ਸੂਆ, ਇੱਕ ਘੰਟੇ ਦਾ ਸਮਾਂ ਹੋ ਗਿਆ, ਇੱਕ ਘੰਟਾ ਹੋ ਗਿਆ ਸੂਈ ਨੂੰ। ਬਾਕੀ ਲੜ ਲੁੜ ਹਜੇ ਦੋਸਤੋ ਪਿੱਛੇ ਤੁਹਾਨੂੰ ਦਿਖਾਈ ਦੇ ਰਿਹਾ, ਜੇਰ ਜੂਰ ਪਾਣੀ ਹਜੇ ਬਾਕੀ ਆ। ਵੱਛੀ ਮਗਰ ਇਹਦੇ ਬਿਲਕੁਲ ਗਿੱਲਾ ਨਾੜੂ ਬੱਚੇ ਦੇ ਨਾਲ ਤੁਸੀਂ ਦੇਖ ਰਿਹਾ। ਠੀਕ ਹੈ ਜੀ, ਲੈ ਆਓ ਜੀ।
ਮੈਟ ਤੇ ਤਿਲਕ ਨਾ ਜਾਵੇ, ਚੱਲ ਕੱਢ ਲੈ। ਮੱਝ ਨਾ ਮਾਰੇ, ਕੱਢ ਦੇ ਕੱਢ ਦੇ, ਬਾਹਰ ਕੱਢ ਲਾ, ਕੋਈ ਗੱਲ ਨਹੀਂ।
ਸੋ ਨਾਰਮਲੀ ਇੱਕ ਦੋਸਤੋ ਹੈਵੀ ਬਾਡੀ weight ਦੇ ਵਿੱਚ ਮਗਰ ਵੱਛੀ ਆਈ ਆ, ਠੀਕ ਆ। ਤੇ ਪਸ਼ੂ ਦੇ ਵਿੱਚੋਂ ਕਾਫੀ ਜਦੋਂ ਵਜਨ ਬਾਹਰ ਆਇਆ ਹੋਵੇ ਤਾਂ ਇੱਕ ਵਾਰੀ ਪਸ਼ੂ ਤੁਹਾਨੂੰ ਪਤਾ ਹੀ ਆ ਵੀ ਥੋੜ੍ਹਾ ਜਿਹਾ ਟੁੱਟ ਵੀ ਜਾਂਦਾ ਤੇ ਲੱਪਾ ਜਿਹਾ ਲਾ ਜਾਂਦਾ। ਬਾਕੀ ਸੂਹ ਸੁਭਾਅ ਦੇ ਵਿੱਚ ਇੱਕ ਰੰਗ ਬਿਲਕੁਲ ਬਲੈਕ ਆ, ਠੀਕ ਹੈ ਜੀ, ਇੱਕ ਰੰਗ ਬਿਲਕੁਲ ਬਲੈਕ ਆ, ਤੀਜਾ ਸੂਆ।
ਪੰਤਾਲੀ ਹਜ਼ਾਰ, ਬਤਾਲੀ ਹਜ਼ਾਰ ਦੀ ਦੇ
ਤੇ ਆਹ ਥਣ ਲੇਵਾ ਤੁਸੀਂ ਵੇਖ ਸਕਦੇ ਜੀ।
ਇੱਕ ਬਾਈ ਦੀ ਦੇ ਦਾਂਗੇ, ਇੱਕ ਬਾਈ ਦੀ ਦੇ ਦਾਂਗੇ। ਕਿੰਨਾ ਕੁ ਚੋਇਆ ਇੱਥੇ ਉਹਨਾਂ ਗਰੰਟੀ ਦਵਾਂਗੇ। ਗਰੰਟੀ ਚ ਬਸ ਇਹ ਜਿਹੜਾ ਰੰਗ ਲੱਗੇ ਨਹੀਂ ਪਰ ਆਪਾਂ ਸੋਲਾਂ ਕਿਲੋ ਤੈ ਵੱਜ ਗਈ ਸੂਗੇ।
ਹਾਂ ਤੈ ਜੀ ਫਿਰ ਪਸ਼ੂ ਲਾ ਹੀ ਜਾਂਦਾ ਜੀ ਜਦੋਂ ਹੁਣ ਸੂਈ ਆ ਬਿਲਕੁਲ ਤਾਜ਼ੀ।
ਹਾਂਜੀ
ਘੰਟਾ ਕੀ ਹੋਇਆ ਸਾਰਾ ਹੁਣ?
ਹਾਂ, ਘੰਟਾ ਹੋ ਗਿਆ ਸੂਈ ਨੂੰ।
ਹਾਂ ਹਾਂ
ਮੁੱਲ ਪੰਜਾਹ ਕਰ ਸਕਦੇ ਹਾਂ, ਪਰ ਮੁੱਲ ਮੁੱਲ ਆ ਗਿਆ ਪੰਜਾਹ ਕਰ ਲਈਏ। ਉਹੀ ਪੰਜਾਹ ਮੁੱਲ ਕਰੀ ਜਾਂਦੇ, ਪੰਜਾਹ ਕਰੀ ਜਾਂਦੇ ਆ।
ਹਾਂਜੀ, ਮੋੜ ਲਈਏ ਜੀ।
ਡੰਗਰ ਲੱਭਦਾ ਮੈਂ ਡੰਗਰ, ਸਾਰਾ ਪੈਸੇ ਨਾਲ ਸਾਰਾ ਕੁਝ, ਪੈਸੇ ਨਾਲ ਸਾਰਾ ਕੁਝ ਲੱਭ ਜਾਂਦਾ ਲੋਕੀ ਤੇ। ਲੈ ਲੈ ਆ ਲੈ,
ਲਓ ਜੀ। ਸੋ ਦੋਸਤੋ ਮਗਰ ਵੱਛੀ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ। ਕੋਈ ਵੀਰ ਆਣ ਕੇ ਬੌਲੇ ਦੇ ਉੱਤੇ ਤਸੱਲੀ ਕਰ ਸਕਦਾ, ਠੀਕ ਆ ਜੀ। ਚੋਲੋ ਵਰਾ ਲਓ, ਜਿੰਨਾ ਵੀ ਕਿਸੇ ਵੀਰ ਦਾ ਮਨ ਸੰਤੁਸ਼ਟ ਹੁੰਦਾ ਉਵੇਂ ਤਸੱਲੀ ਕਰੋ। ਵੈੜ ਚੰਗੀ ਆ, ਬਾਕੀ ਕੱਦ ਕੁੱਦ ਵੀ ਸੋਹਣਾ, ਵੱਡੀਆਂ ਵੈੜਾਂ ਦੇ ਵਿੱਚ ਵੀ ਵੀਰ ਗਿਣਤੀ ਕਰ ਸਕਦਾ। ਵੇਲ ਬੂਲ ਚੰਗੀ ਆ, ਭਾਵੇਂ ਮੀਡੀਅਮ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਜੀ ਇਹ ਥਣਾ ਥੁਣਾ ਦੀ ਚੌਂ ਦੀ ਤਸੱਲੀ ਹੈ ਪੂਰੀ,
ਉਹ ਗਰੰਟੀ ਹੈ ਜੀ। ਚੋ ਕੇ ਆਪਦੀ ਕਰ ਸਕਦਾ, ਦੋ ਡੰਗ ਚੋਲੇ ਭਾਵੇਂ, ਕੋਈ ਗੱਲ ਨਹੀਂ।
ਠੀਕ ਆ। ਤੇ ਹੀਰੇ ਭਾਈ ਕੀ ਡਿਮਾਂਡ ਕਰਦੇ ਆਂ ਦੀ ਫਿਰ?
ਉਹਦੇ ਨਾਲ ਇਹੋ ਜਿਹੀਆਂ ਵੱਛੀਆਂ ਪੰਜਾਹ ਪੰਜਾਹ ਮੁੱਲ ਕਰੀ ਜਾਂਦੇ, ਬਵੰਜਾ ਬਵੰਜਾ, ਆਪਾਂ ਪੰਤਾਲੀ ਹਜ਼ਾਰ ਮੁੱਲ ਕਰਾਂਗੇ।
ਪੰਤਾਲੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਤਿੰਨ ਹਜ਼ਾਰ ਛੋਟ ਛਾਪਾ ਕਰ ਦਾਂਗੇ।
ਉਹਦੇ 'ਚ ਵੀ ਛੋਟ ਛੱਪਾ ਹੋ ਜੂ ਥੋੜ੍ਹਾ ਬਹੁਤਾ। ਬਿਆਲੀ ਦੀ ਹੈ,
ਹਾਂ, ਬਤਾਲੀ ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ ਬਿਲਕੁਲ ਸੂਈ ਸਵਾਈ ਇਹ ਵੈੜ ਤੁਹਾਨੂੰ ਮਿਲ ਜੂਗੀ ਬਿਆਲੀ ਹਜ਼ਾਰ ਦੇ ਵਿੱਚ, ਠੀਕ ਆ।
ਉਹਨਾਂ ਦੁੱਧ ਤਾਂ ਅਠਾਰਾਂ ਕਿੱਲੋ ਦੱਸਿਆ, ਆਪਾਂ ਚੱਲ ਪੰਦਰਾਂ ਸੋਲਾਂ ਕਿੱਲੋ ਆਪਾਂ ਨੂੰ ਪਤਾ ਦੇ ਜੇਗੀ।
ਹਾਂ ਚਲੋ ਇੰਨਾ ਕੁ ਆਪਾਂ ਉਮੀਦ ਕਰਦੇ ਹਾਂ ਕਿਉਂਕਿ ਐਡੀ ਵੈੜ ਤੋਂ ਸਹੀ ਆ, ਇੰਨਾ ਕੁ ਦੁੱਧ ਭਰਨਾ ਚਾਹੀਦਾ ਇਹਨੂੰ।
ਹਾਂ, ਉਮੀਦ ਕਰਦੇ ਪੰਦਰਾਂ ਸੋਲਾਂ ਕਿੱਲੋ ਦੇ ਜੂਗੀ। ਹਾਂਜੀ ਹਾਂਜੀ ਹਾਂਜੀ, ਚੱਡੇ ਸਾ ਭਾਵੇਂ ਵੱਧ ਦੇ ਜੇ, ਇਹ ਨਹੀਂ ਕਹਿ ਸਕਦੇ, ਪਰ ਇੰਨਾ ਆਪਾਂ ਨੂੰ ਉਮੀਦ ਹੈ ਪੰਦਰਾਂ ਸੋਲਾਂ ਕਿੱਲੋ ਦੁੱਧ ਦਊਗੀ।
ਤੇ ਬਾਕੀ ਕੋਈ ਚੰਗੀ ਸੇਵਾ ਹੋਈ ਤਾਂ ਹੋ ਸਕਦਾ ਕਿਲੋ ਖੰਡ ਕੋਈ ਵਧਾ ਸਕਦਾ ਘਟਾ ਸਕਦਾ, ਠੀਕ ਆ।
ਹਾਂ,
ਲਓ ਵੀ ਦੋਸਤੋ ਬਿਆਲੀ ਹਜ਼ਾਰ ਦੇ ਵਿੱਚ ਆਹ ਵੈੜ ਤੁਹਾਨੂੰ ਮਿਲ ਜੂਗੀ ਤੇ ਦੁੱਧ ਵੀਰਾਂ ਦਾ ਵੀ ਪੰਦਰਾਂ ਚੌਦਾਂ ਲੀਟਰ ਭਰ ਦੂਗੀ, ਕਿਉਂਕਿ ਕੱਦ ਕਾਠ ਦੇ ਹਿਸਾਬ ਨਾਲ, ਵਜਨ ਵੁਜਨ ਦੇ ਹਿਸਾਬ ਨਾਲ, ਬਾਕੀ ਨਸਲ ਦੇ ਹਿਸਾਬ ਨਾਲ ਲੱਗਦਾ ਵੀ ਇਹਨਾਂ ਦੁੱਧ ਭਰ ਦੇਊਗੀ। ਅੱਗੇ ਚੰਗੀ ਸੇਵਾ ਵਧਾਉਣਾ ਘਟਾਉਣਾ ਦੋਸਤੋ ਹਰ ਇੱਕ ਖਰੀਦਦਾਰ ਵੀਰ ਜਿਹੜਾ ਖਰੀਦੂਗਾ ਉਹਦੇ ਹੱਥ ਵੱਸ ਆ। ਤੇ ਇਹ ਦੋ ਅੱਜ ਨਗ ਸੀਗੇ ਜਿਹੜੇ ਵੀਰ ਹੀਰੇ ਦੇ ਕੋਲੇ ਵਿਕਾਊ ਸੀਗੇ।
ਬਾਕੀ ਪ੍ਰੋਪਰ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਹੀ ਗਈ ਆ। ਦੋਵੇਂ ਐਨੀਮਲ ਚੰਗੇ ਨੇ, ਰੇਟ ਭਾਅ ਪੜਤਾ ਵੀ ਤੁਹਾਨੂੰ ਪਤਾ ਲੱਗ ਗਿਆ। ਬਾਕੀ ਜਿਹੜੇ ਵੀਰ ਨੂੰ ਜਿਹੜਾ ਪਸ਼ੂ ਐਨੀਮਲ ਪਸੰਦ ਆਊਗਾ ਤੇ ਉਹ ਤੁਸੀਂ ਜ਼ਰੂਰ ਜਿਹੜੀ ਸੌਦੇ ਬਾਰੇ ਗੱਲਬਾਤ ਕਰ ਸਕਦੇ ਜੇ। ਨੰਬਰ ਹੀਰੇ ਵੀਰ ਬੋਲ ਦਈਏ ਆਪਣੇ।
ਪਚਾਨਵੇਂ ਜ਼ੀਰੋ ਤੇਰਾਂ ਚੁਤਾਲੀ ਇੱਕ ਤੇਰਾਂ।
ਠੀਕ ਹੈ ਜੀ, ਇੱਕ ਨੰਬਰ ਚੱਲਦਾ ਆਪਣੇ ਕੋਲ ਨਾ,
ਹਾਂਜੀ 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 ਇਹੋ ਚੱਲਦਾ ਨੰਬਰ ਭਾਜੀ।
ਬਸ ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਡਿਟੇਲ ਲੈ ਸਕਦੇ ਜੇ, ਘਰ ਵਿਜ਼ਿਟ ਕਰਕੇ ਆਪਣੀ ਨਰਕ ਪਰਖ ਕਰ ਸਕਦੇ ਜੇ, ਤਸੱਲੀ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।